ਫਗਵਾੜਾ ਪੁਲਿਸ ਦੀ ਵੱਡੀ ਕਾਮਯਾਬੀ। ਪੁਲਿਸ ਵੱਲੋਂ 2 ਪਿਸਟਲਾਂ ਅਤੇ 2 ਰੌਂਦ, 2 ਮੈਗਜ਼ੀਨਾਂ ਸਮੇਤ ਇੱਕ ਦੋਸ਼ੀ ਕੀਤਾ ਗਿਆ ਗ੍ਰਿਫਤਾਰ। ਉਕਤ ਦੋਸ਼ੀ ਦੀ ਪਛਾਣ ਪ੍ਰਭਜੋਤ ਸਿੰਘ ਉਰਫ ਬਿੱਲਾ, ਪੁੱਤਰ ਪਰਮਜੀਤ ਸਿੰਘ, ਵਾਸੀ ਰਾਮਪੁਰ ਖਲਿਆਣ, ਥਾਣਾ ਰਾਵਲਪਿੰਡੀ ਵਜੋਂ ਹੋਈ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਣੀ ਦੀ ਰਿਪੋਰਟ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ, ਇਸ ਦੇ ਵਿੱਚ ਹੀ ਸਾਨੂੰ ਇੱਕ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਸਾਡੇ ਸੀਆਈਏ ਇੰਚਾਰਜ ਸਬ ਇੰਸਪੈਕਟਰ ਬਿਸਮਨ, ਉਹਨਾਂ ਦੀ ਟੀਮ ਨੂੰ ਮਿਲੀ ਹੈ। ਇਹਦੇ ਵਿੱਚ ਹੀ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਚਾਰਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ, ਇਨਫਾਰਮਰ ਨੇ ਸਾਨੂੰ ਪੈਟ ਨੰਬਰ ਦੱਸਿਆ ਵੀ ਇਸ ਗੱਡੀ ਦੇ ਵਿੱਚ ਇੱਕ ਫਲਾਣਾ ਬੰਦਾ ਪ੍ਰਭਜੋਤ, ਜਿਹੜਾ ਸਾਡਾ ਹੁਣ ਅਕਿਊਜ਼ਡ ਹੈਗਾ, ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕਿਆ ਜਾਵੇ, ਤਲਾਸ਼ੀ ਲਈ ਜਾਵੇ ਤਾਂ ਇਹ ਮਿਲ ਸਕਦਾ ਹੈ। ਤੇ ਇਸੀ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਤੇ ਸਬ ਇੰਸਪੈਕਟਰ ਬਿਸਮਨ, ਇਹਨਾਂ ਦੀ ਟੀਮ ਨੇ ਬਹੁਤ ਹੀ ਫੁਰਤੀ ਦੇ ਨਾਲ ਉਹਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ। ਇਹ ਨਾਕਾ ਤੋੜ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਅੱਧੇ ਘੰਟੇ ਦੀ ਹੌਟ ਚੇਜ਼ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਤੇ ਇੱਕ ਸਾਨੂੰ 32 ਬੋਰ ਦਾ ਪਿਸਟਲ, ਮੈਗਜ਼ੀਨ ਤੇ ਦੋ ਰੌਂਦ ਮਿਲੇ। ਇਹਦਾ ਫਿਰ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਟਲ ਹੋਰ ਰਿਕਵਰ ਕੀਤਾ ਇਹਦੇ ਡਿਸਕਲੋਜ਼ਰ ਦੇ ਉੱਪਰ, ਉਹ ਵੀ 32 ਬੋਰ ਪਿਸਟਲ ਹੈ ਇੱਕ ਮੈਗਜ਼ੀਨ ਦੇ ਨਾਲ। ਤੋ ਇਹ ਜਿਹੜਾ ਮੁਲਜ਼ਮ ਹੈ ਪ੍ਰਭਜੋਤ ਸਿੰਘ ਉਰਫ ਬਿੱਲਾ, ਇਹ ਖਲਿਆਣ ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ। ਇਸ ਤੋਂ ਪਹਿਲਾਂ ਵੀ ਇਹਦਾ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ। ਇਹਦੇ ਚਾਰ ਪਰਚੇ ਆਲਰੇਡੀ ਇਸ ਤੋਂ ਦਰਜ ਹੈਗੇ ਨੇ। ਇਹਦੇ ਮੁਕੱਦਮਾ ਨੰਬਰ 100/17, 16/22, 196/23, 19/24, ਵੱਖ-ਵੱਖ ਲੜਾਈ ਝਗੜੇ, ਐਨਡੀਪੀਐਸ ਤੇ ਆਰਮਜ਼ ਐਕਟ ਦੇ ਪਰਚੇ ਇਹਦੇ ਤੇ ਆਲਰੇਡੀ ਪਹਿਲਾਂ ਵੀ ਦਰਜ ਨੇ।
ਅਸਲਾ ਮੈਮ ਕਿੱਥੋਂ ਲੈ ਕੇ ਆ ਰਹੇ, ਪਤਾ ਲੱਗਾ ਕੁਛ?
ਹਾਂਜੀ, ਇਹਦੀ ਪੁੱਛਗਿੱਛ ਤੋਂ ਜੋ ਪ੍ਰੀਲਿਮਿਨਰੀ ਇਹ ਸਾਨੂੰ ਸਾਹਮਣੇ ਆਇਆ ਕਿ ਇਹਨੂੰ ਕੋਈ ਬੰਦਾ ਦੇ ਗਿਆ ਸੀ ਜਿਹੜਾ ਹੁਣ ਵਿਦੇਸ਼ ਚਲਾ ਗਿਆ ਹੋਇਆ ਹੈ, ਪਰ ਫਿਰ ਵੀ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹੈਗੇ ਹਾਂ। ਇਹਦੇ ਜਿੰਨੇ ਵੀ ਪੁਰਾਣੇ ਕੇਸ ਵਾਰ ਹੈ ਜਾਂ ਜਿਹੜੇ ਹੋਰ ਸਾਨੂੰ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਟੈਕਨੀਕਲ ਤੇ ਹਿਊਮਨ ਇੰਟ ਤੋਂ ਪਤਾ ਲੱਗਦਾ ਪਿਆ, ਉਹਦੇ ਤੇ ਅਸੀਂ ਵੈਰੀਫਿਕੇਸ਼ਨ ਅੱਗੇ ਕਰ ਰਹੇ ਹੈਗੇ ਹਾਂ। ਹੋਰ ਫਰਦਰ ਨੂੰ ਡਿਟੇਲਸ ਜਾ ਕੇ ਜੋ ਵੀ ਇਹ ਤੋਂ ਇਹਦਾ ਪਿੱਛੇ ਦਾ ਹੈਗਾ ਬੈਕਵਰਡ ਲਿੰਕੇਜ ਹੈ, ਪੂਰਾ ਅਸੀਂ ਕਰਾਂਗੇ।
ਘਟਨਾ ਕਿੱਥੇ ਹੋਈ ਜੀ?
ਇਹ ਪਾਂਸ਼ਟਾ ਏਰੀਆ ਦੇ ਵਿੱਚ ਹੋਈ, ਰਾਵਲਪਿੰਡੀ ਥਾਣੇ 'ਚ ਸਾਡਾ ਪਰਚਾ ਰਜਿਸਟਰ ਹੋਇਆ ਜੀ 46/24 ਅੰਡਰ ਆਰਮਜ਼ ਐਕਟ 10+303।
ਪ੍ਰਭਜੋਤ ਤੋਂ ਇਲਾਵਾ ਵੀ ਮੈਮ ਕੋਈ ਬੰਦੇ ਹੋਰ ਇਹਦੇ ਵਿੱਚ ਆਪਾਂ ਪਾਏ ਨੇ?
ਹਜੇ ਫਿਲਹਾਲ ਪ੍ਰਭਜੋਤ ਹੈ ਜੀ। ਜੋ ਜੋ ਅੱਗੇ ਇਨਵੈਸਟੀਗੇਸ਼ਨ ਜਾਂਦਾ ਜਾਏਗਾ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ।
ਵਹੀਕਲ ਵਗੈਰਾ ਵੀ ਕੋਈ ਜ਼ਬਤ ਕੀਤਾ?
ਹਾਂਜੀ, ਇਹਦੀ ਇੱਕ ਗੱਡੀ ਹੈ ਜੀ, ਗੱਡੀ ਨੰਬਰ PB 10 BN 1755। ਇਹ ਆਲਟੋ ਕਾਰ ਸੀਗੀ ਜਿਹਦੇ ਵਿੱਚ ਇਹ ਸਵਾਰ ਸੀ ਔਰ ਜਿਹੜੀ ਇਹ ਮੌਕੇ ਤੇ ਹੀ ਰਾਉਂਡ ਅਪ ਕੀਤੀ ਗਈ।
ਹੋਰ ਕਿੱਥੇ ਕਿੱਥੇ ਵਾਰਦਾਤਾਂ ਕੀਤੀ ਹੈ? ਕੀਤੀ?
ਇਹ ਜੀ ਤੁਹਾਨੂੰ ਯਾਦ ਹੋਣਾ ਪਿੱਛੇ ਬਰਿਸਤਾ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਸਾਡਾ ਇਹ ਅਕਿਊਜ਼ਡ ਸੀਗਾ, ਜਿਹਦੇ 'ਚ ਇਹਦੀ ਬੇਲ ਹੋ ਗਈ ਸੀਗੀ। ਤੇ ਸਾਡਾ ਜਿਹੜਾ ਇਹ ਕਾਫੀ ਇਹਦੀ ਕੰਪਲੇਂਟ ਸਾਨੂੰ ਆ ਰਹੀਆਂ ਸੀਗੀਆਂ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ, ਇਹਦੇ ਕੋਲ ਇਲੀਗਲ ਵੈਪਨ ਹੈਗਾ। ਤੇ ਉਸੇ ਸੰਬੰਧ ਦੇ ਵਿੱਚ ਹੀ ਅਸੀਂ ਆਪਣੀ ਹਿਊਮਨ ਇੰਟ ਲੈ ਰਹੇ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਵਿਫਟਲੀ ਨਾਲ ਇਹ ਐਕਸ਼ਨ ਲਿਆ ਹੈਗਾ ਤੇ ਇੱਕ ਅੱਛੀ ਰਿਕਵਰੀ ਔਰ ਇੱਕ ਮਾੜਾ ਬੰਦਾ ਇਹ ਇਹਨਾਂ ਨੇ ਰਾਉਂਡ ਕੀਤਾ।
ਠੀਕ ਹੈ।